ਗੁਰਾਇਆ ਐਂਬੂਲੈਂਸ ਸੇਵਾ ਸੁਸਾਇਟੀ ਦੇ ਮੈਂਬਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਵਿੱਚ ਹੋਈ। ਇਸ ਮੌਕੇ ਬੁਲਾਰਿਆਂ ਨੇ ਕਿਹਾ ਹੈ ਕਿ ਗੁਰਾਇਆ ਵਾਸੀਆਂ ਵੱਲੋਂ ਜੋ ਦਾਨੀ ਸੱਜਣਾ ਦੇ ਸਹਿਯੋਗ ਨਾਲ ਸ਼ਹਿਰ ਵਿੱਚ ਐਂਬੂਲੈਂਸ ਲਿਆਂਦੀ ਗਈ ਸੀ, ਉਸ ਦੀ ਕੁਲੈਕਸ਼ਨ ਵਿੱਚ ਕੁਝ ਪੈਸੇ ਬਚ ਗਏ ਹਨ। ਮੀਟਿੰਗ ਦੌਰਾਨ ਸੁਸਾਇਟੀ ਮੈਂਬਰਾਂ ਨੇ ਇਹ ਫੈਸਲਾ ਲਿਆ ਹੈ ਕਿ ਕੁਝ ਪੈਸੇ ਹੋਰ ਪਾ ਕੇ ਕੁਲੈਕਸ਼ਨ ਕਰਕੇ ਗੁਰਾਇਆ ਸ਼ਹਿਰ ਲਈ ਮ੍ਰਿਤਕ ਦੇਹ ਨੂੰ ਲਿਜਾਣ ਵਾਲੀ ਵੈਨ ਲਿਆਂਦੀ ਜਾਵੇਗੀ, ਜਿਸ ਦੀ ਪ੍ਰਤੀਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਸ ਹੈ ਕਿ ਬਹੁਤ ਜਲਦ ਉਹ ਵੈਨ ਗੁਰਾਇਆ ਵਾਸੀਆਂ ਨੂੰ ਸਪੁਰਦ ਕਰ ਦਿੱਤੀ ਜਾਵੇਗੀ। ਸੁਸਾਇਟੀ ਮੈਂਬਰਾਂ ਨੇ ਕਿਹਾ ਹੈ ਕਿ ਉਹਨਾਂ ਦੀ ਸੰਸਥਾ ਹਰ ਸਮੇਂ ਲੋਕ ਭਲਾਈ ਦੇ ਕੰਮਾਂ ਵਿੱਚ ਅਹਿਮ ਯੋਗਦਾਨ ਪਾਉਂਦੀ ਰਹਿੰਦੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਅੱਜ ਐਂਬੂਲੈਂਸ ਸੇਵਾ ਸੁਸਾਇਟੀ ਦੀ ਅ, ਮਹੀਨਾਵਾਰ ਮੀਟਿੰਗ ਹੋਈ ਔਰ ਇਹਦੇ ਵਿੱਚ ਵਿਚਾਰ ਕੀਤੀ ਗਈ ਕਿ ਆਪਾਂ ਜਦੋਂ ਐਂਬੂਲੈਂਸ ਦੇ ਲਈ ਕਲੈਕਸ਼ਨ ਕਰ ਰਹੇ ਸੀ ਤਾਂ ਜਿੰਨੀ ਕਲੈਕਸ਼ਨ ਸੀ ਉਸ ਤੋਂ ਡਬਲ ਦੇ ਕਰੀਬ ਕਲੈਕਸ਼ਨ ਹੋ ਗਈ ਸੀ, ਤੇ ਉਦੋਂ ਸਾਰੇ ਵੀਰਾਂ ਦੇ ਨਾਲ ਸਲਾਹ ਕੀਤੀ ਸੀ ਕਿ ਵੀ ਕਿਸ ਹਿਸਾਬ ਨਾਲ ਇਹ ਪੈਸਾ ਜਿਹੜਾ ਆ ਉਹਦਾ ਸਦਉਪਯੋਗ ਕੀਤਾ ਜਾਵੇ। ਤੇ ਉਸ ਦੇ ਲਈ ਇਹ ਸਲਾਹ ਆਈ ਸੀ ਕਿ ਗੁਰਾਇਆਂ ਦੇ ਵਿੱਚ ਇੱਕ ਸ਼ਵ ਵਾਹਨ ਕ੍ਰੀਮੇਸ਼ਨ ਵੈਨ ਦੀ ਵੀ ਬਹੁਤ ਜ਼ਰੂਰਤ ਹੈ। ਤੋ ਇਸ 'ਚ ਇਸੇ ਸਬੰਧ ਦੇ ਵਿੱਚ ਮੀਟਿੰਗ ਹੋਈ ਕਿ ਜਿਹੜੀ ਆਪਾਂ ਨਵੀਂ ਇੱਕ ਸ਼ਵ ਵਾਹਨ ਲੈ ਕੇ ਆਈ ਜਾਵੇ, ਅ, ਉਹਦੀ ਜਿਹੜੀ ਉੱਪਰ ਸ਼ੇਪ ਦੇ ਲਈ ਕਰੀਬ ਸਾਢੇ ਨੌਂ ਲੱਖ ਰੁਪਏ ਦਾ ਖਰਚਾ ਆਏਗਾ, ਤੇ ਅੱਜ ਆਪਾਂ ਜਿਹੜੀ ਹੈ ਉਹਦੇ ਲਈ ਪ੍ਰੋਸੈਸਿੰਗ ਸਟਾਰਟ ਕਰ ਦਿੱਤੀ ਹੈ ਤੇ ਉਮੀਦ ਹੈ ਕਿ ਅਗਲੇ ਮਹੀਨੇ ਆਪਣੀ ਜਿਹੜੀ ਆ ਗੁਰਾਇਆਂ ਦੇ ਵਿੱਚ ਇਹ ਵੀ ਜਿਹੜੀ ਸੀ ਕਮੀ ਇਹ ਦੂਰ ਹੋ ਜਾਵੇਗੀ ਅਤੇ ਇੱਕ ਨਵੀਂ ਕ੍ਰਿਮੇਸ਼ਨ ਵੈਨ ਜਿਹੜੀ ਆ ਉਹ ਆਪਣੇ ਗੁਰਾਇਆ ਸ਼ਹਿਰ ਨੂੰ ਮਿਲ ਜਾਵੇਗੀ। ਅ, ਆਪਣੀ ਜੋ ਐਂਬੂਲੈਂਸ ਹੈ ਉਹਦੇ ਸਰਵਿਸ ਦਾ ਨੰਬਰ ਅਠਾਨਵੇਂ ਚਾਰ ਸੌ ਪੈਂਹਠ ਛਿਆਨਵੇਂ ਛਿਆਨਵੇਂ ਚਾਰ ਸੌ ਪੈਂਹਠ ਅੱਸੀ ਇੱਕ ਸੌ ਅੱਠ, ਛਿਆਨਵੇਂ ਚਾਰ ਸੌ ਪੈਂਹਠ ਅੱਸੀ ਇੱਕ ਸੌ ਅੱਠ ਨੰਬਰ ਆ। ਅਗਰ ਕਿਸੇ ਨੂੰ ਵੀ ਜ਼ਰੂਰਤ ਹੋਵੇ ਔਰ ਉਹ ਇਸ ਨੰਬਰ ਦੇ ਉੱਪਰ ਸੰਪਰਕ ਕਰ ਸਕਦਾ ਹੈ। ਤੋ ਆਪ ਸਭ ਦੇ ਸਹਿਯੋਗ ਦੇ ਨਾਲ ਹੀ ਇਹ ਸਰਵਿਸਿਜ਼ ਜਿਹੜੀਆਂ ਚੱਲਦੀਆਂ ਔਰ ਦੋ ਐਂਬੂਲੈਂਸਸ ਚੱਲਦੀਆਂ। ਦੂਸਰੇ ਦਾ ਨੰਬਰ ਸਤੱਤਰ ਇੱਕ ਚੁਹੱਤਰ ਅੱਸੀ ਇੱਕ ਸੌ ਇੱਕ ਸੌ ਅੱਠ ਨੰਬਰ ਉਹਦਾ ਵੀ ਆ। ਤੋ ਇਹ ਤੁਸੀਂ ਕਿਸੇ ਵੀ ਵਕਤ ਇਹਨਾਂ ਨੂੰ ਯੂਜ਼ ਕਰ ਸਕਦੇ ਆ। ਇਹ ਆਪ ਸਭ ਦੇ ਸਹਿਯੋਗ ਦੇ ਨਾਲ ਹੀ ਇਹ ਦੋ ਹੀ ਸਰਵਿਸਿਜ਼ ਜਿਹੜੀਆਂ ਇਹ ਚੱਲ ਰਹੀਆਂ ਆ, ਤੇ ਉਮੀਦ ਹੈ ਕਿ ਆਪਾਂ ਸਾਰੇ ਜਿੱਦਾਂ ਸ਼ਹਿਰ ਨਿਵਾਸੀਆਂ ਨੇ ਪਹਿਲਾਂ ਸਹਿਯੋਗ ਕਰਕੇ ਇਹ ਐਂਬੂਲੈਂਸ ਆ, ਇਹ ਅੱਗੇ ਤੋਂ ਵੀ ਆਪ ਸਭ ਦਾ ਸਹਿਯੋਗ, ਐਨ ਆਰ I ਵੀਰਸ ਦਾ ਜਿਹੜਾ ਹੈਗਾ, ਅ, ਸਾਰਿਆਂ ਦਾ ਸਹਿਯੋਗ ਜਿਹੜਾ ਆ ਉਹ ਇਦਾਂ ਹੀ ਚੱਲਦਾ ਰਹੂਗਾ ਜੀ। ਧੰਨਵਾਦ।
ਗੁਰਾਇਆ ਐਂਬੂਲੈਂਸ ਸੇਵਾ ਸੁਸਾਇਟੀ ਦੇ ਮੈਂਬਰਾਂ ਦੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆ ਵਿੱਚ ਹੋਈ। ਇਸ ਮੌਕੇ ਬੁਲਾਰਿਆਂ ਨੇ ਕਿਹਾ ਹੈ ਕਿ ਗੁਰਾਇਆ ਵਾਸੀਆਂ ਵੱਲੋਂ ਜੋ ਦਾਨੀ ਸੱਜਣਾ ਦੇ ਸਹਿਯੋਗ ਨਾਲ ਸ਼ਹਿਰ ਵਿੱਚ ਐਂਬੂਲੈਂਸ ਲਿਆਂਦੀ ਗਈ ਸੀ, ਉਸ ਦੀ ਕੁਲੈਕਸ਼ਨ ਵਿੱਚ ਕੁਝ ਪੈਸੇ ਬਚ ਗਏ ਹਨ। ਮੀਟਿੰਗ ਦੌਰਾਨ ਸੁਸਾਇਟੀ ਮੈਂਬਰਾਂ ਨੇ ਇਹ ਫੈਸਲਾ ਲਿਆ ਹੈ ਕਿ ਕੁਝ ਪੈਸੇ ਹੋਰ ਪਾ ਕੇ ਕੁਲੈਕਸ਼ਨ ਕਰਕੇ ਗੁਰਾਇਆ ਸ਼ਹਿਰ ਲਈ ਮ੍ਰਿਤਕ ਦੇਹ ਨੂੰ ਲਿਜਾਣ ਵਾਲੀ ਵੈਨ ਲਿਆਂਦੀ ਜਾਵੇਗੀ, ਜਿਸ ਦੀ ਪ੍ਰਤੀਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਸ ਹੈ ਕਿ ਬਹੁਤ ਜਲਦ ਉਹ ਵੈਨ ਗੁਰਾਇਆ ਵਾਸੀਆਂ ਨੂੰ ਸਪੁਰਦ ਕਰ ਦਿੱਤੀ ਜਾਵੇਗੀ। ਸੁਸਾਇਟੀ ਮੈਂਬਰਾਂ ਨੇ ਕਿਹਾ ਹੈ ਕਿ ਉਹਨਾਂ ਦੀ ਸੰਸਥਾ ਹਰ ਸਮੇਂ ਲੋਕ ਭਲਾਈ ਦੇ ਕੰਮਾਂ ਵਿੱਚ ਅਹਿਮ ਯੋਗਦਾਨ ਪਾਉਂਦੀ ਰਹਿੰਦੀ ਹੈ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।